ਇੱਥੇ ਜਿਹੜੀ ਆਹ ਬਾਈ ਕੋਲੇ ਆਪਣਾ ਘਰੇ ਆ, ਜਿਹੜਾ ਆਪਾਂ ਘਰੇ ਕੰਘੇ ਬੁਰਸ਼ ਵਰਤਦੇ ਆ, ਇਹ ਨਿੰਮ ਦੇ ਬੁਰਸ਼ ਬਣਦੇ ਆ, ਬਣਾਉਂਦਾ ਏ ਬਾਈ। ਬਾਈ ਆਪ ਹੀ ਬਣਾਉਣੇ ਆ?
ਹਾਂ, ਨਹੀਂ ਵੀਰ ਜੀ, ਜੋ ਵਰਮੀ ਖਜ਼ਾਨਾ ਸਾਰਾ ਆਪਾਂ ਆਪ ਤਿਆਰ ਕਰਦੇ ਆ।
ਜੀ, ਆਹ ਦੇਖ ਮਾੜਾ ਭੈਣੇ, ਮਾੜਾ ਜਿਹਾ ਹੋਏ ਇੱਧਰ ਨੂੰ, ਭੈਣੇ ਮਾੜਾ ਜਿਹਾ ਇੱਧਰ ਨੂੰ। ਆਹ ਦੇਖੋ ਲੈ, ਕਿੰਨਾ ਸ਼ਾਨਦਾਰ ਬਾਈ ਦਾ ਊੜਾ ਆੜਾ ਲਿਖ ਕੇ ਲਾਇਆ ਹੋਇਆ ਹੈ। ਤੇ ਇੱਧਰਲੇ ਪਾਸੇ ਆਹ ਫੱਟੀਆਂ ਵੀ ਬਾਈ ਦੀਆਂ, ਇਹ ਵੀ ਬਾਈ ਆਪਾਂ ਆਪਦੇ ਹੱਥੀਂ ਬਣਾਈਆਂ ਵੀਆਂ?
ਹਾਂਜੀ, ਖੁਦ ਤਿਆਰ ਕਰਦੇ ਹਾਂ।
ਜੀ, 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 ਜੀ। ਆਹ ਬਾਈ ਤੇਰੇ ਕੋਲ ਪਤਾ ਅਸੀਂ ਲੈ ਕੇ ਗਏ ਸੀਗੇ।
ਠੀਕ ਹੈ ਜੀ।
ਹੈਂ? ਹਾਂ, ਬਾਈ ਦੇ ਧਿਆਨ 'ਚ ਨਹੀਂ, ਬਾਈ ਨੂੰ ਪੈਸੇ ਬਾਹਲੇ ਬਣਦੇ ਆ, ਤਾਂ ਕਰਕੇ ਬਾਈ ਦੇ ਧਿਆਨ 'ਚ ਨਹੀਂ ਹੈਗਾ।
ਕਸਟਮਰ ਲੈ ਕੇ ਜਾਂਦੇ ਨੇ।
ਹਾਂ, ਤੇ ਬਾਈ, ਮੰਨ ਲਾ ਅੱਜ ਤਾਂ ਆਪਾਂ ਬੱਧਨੀ ਕਲਾਂ ਦੇ ਵਿੱਚ ਆ, ਜੇ ਹੋਰ ਦਿਨ ਤੁਹਾਨੂੰ ਮਿਲਣਾ ਹੋਵੇ ਕਿੱਥੇ ਮਿਲ ਸਕਦਾ?
ਵੈਸੇ ਤਾਂ ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ।
ਜੀ।
ਤੁਸੀਂ ਇਹਦੇ ਆਰਡਰ ਘਰੇ ਬੈਠੇ ਪਾ ਸਕਦੇ ਹੋ, ਮੇਰੇ ਪੂਰੇ ਆਲ ਓਵਰ
ਉਹਦੇ ਲਈ ਕੀ ਕੀ ਮੰਨ ਲਾ ਵੀ ਕਰਨਾ ਪਊ ਕਸਟਮਰ?
ਵੈਬਸਾਈਟ ਤੇ ਜਾ ਸਕਦੇ ਹੋ।
ਜੀ।
ਠੀਕ ਹੈ, ਤੇ ਪੂਰੇ all over India cash on delivery ਆ, ਘਰੇ ਬੈਠੇ ਮੰਗਾ ਸਕਦੇ ਹੋ। ਪੇਮੈਂਟ ਵੀ ਕਿਸੇ ਨੂੰ ਪੇ ਨਹੀਂ ਕਰਨੀ, ਡਾਕੀਏ ਨੂੰ ਪੇਮੈਂਟ ਪੇ ਕਰਨੀ ਹੈ।
ਮਤਲਬ ਡਾਕ ਨੂੰ ਜਿਹੜੀ ਪੇਮੈਂਟ ਆਪਾਂ ਡਾਕੀਏ ਨੂੰ ਹੀ ਦੇਣੀ।
ਡਾਕੀਏ ਨੂੰ ਦੇਣੀ।
ਤੁਹਾਨੂੰ ਵੀ ਖਾਤੇ 'ਚ ਜਾਂ ਗੂਗਲ ਪੇ ਤੁਹਾਨੂੰ ਵੀ ਨਹੀਂ ਕਰਨ ਦੀ ਲੋੜ?
ਨਹੀਂ ਕਰਨੀ ਲੋੜ। ਚਾਹੇ ਤੁਸੀਂ 50 ਰੁਪਏ ਚੀਜ਼ ਮੰਗਾਓ, ਚਾਹੇ 5000 ਰੁਪਏ ਦੀ, ਤੁਹਾਨੂੰ ਡਾਕੀਏ ਪੈਸੇ ਲਊ ਤੁਹਾਡੇ ਕੋਲ।
ਜੀ।
ਤੇ ਤੁਸੀਂ ਕਿਸੇ ਚੀਜ਼ ਲੈਣੀ ਹੋਵੇ, ਇਹ ਸਾਰਾ ਸਮਾਨ ਇਕੋ ਫਰੈਂਡਲੀ ਆ।
ਜੀ। ਜੀ।
ਜਿਵੇਂ ਆਹ ਦੇਖੋ, ਤੋਰੀ ਦੇ ਬਣੇ ਹੋਏ ਆ ਨੈਚੁਰਲ ਲੂਫੇ, ਬੋਡੀ ਸਕਰਬ। ਠੀਕ ਆ, ਇਹ ਟੰਗ ਕਲੀਨਰ ਹੋ ਗਈ, ਬੈਂਬੂ ਦੀ ਬਣੀ ਹੋਈ ਆ, ਇਹਨਾਂ ਨੂੰ ਫੰਗਸ ਪੈਣੀ, ਨਾ ਇਹਨੂੰ ਜੰਗਾਲ ਪੈਣੀ ਆ।
ਜੀ।
ਇਹ ਪਲਾਂਟੇਬਲ ਪੈਨ ਪੈਨਸਲਾਂ ਨੇ।
ਜੀ।
ਇਹ ਸਬਜ਼ੀਆਂ ਦੇ ਬੀਜ ਪਾਏ ਹੋਏ ਆ।
ਜੀ।
ਜਦੋਂ ਇਹ ਪੈਨ ਸਿੱਕਾ ਖਤਮ ਹੋ ਗਿਆ ਪੈਨ ਦਾ, ਇਹਨੂੰ ਘਰੇ ਗਮਲੇ ਚ ਲਾ ਦਿਓ।
ਜੀ। ਜੀ।
ਤੇ ਪੌਦੇ ਨਿਕਲ ਆਉਣਗੇ। ਸਬਜ਼ੀਆਂ ਦੇ ਬੀਜ ਪਾਏ ਹੋਏ ਆ।
ਲੈ ਬਾਈ, ਆਹ ਤਾਂ ਪੈਨ ਵੀ ਜੇ ਤੁਸੀਂ ਇੱਥੋਂ ਲੈਣੇ ਆ ਤੇ ਸਬਜ਼ੀਆਂ ਵਾਲੇ ਹੀ ਮਿਲਣਗੇ ਤੁਹਾਨੂੰ।
ਪੈਨਸਲਾਂ।
ਹੋ ਸਕਦਾ ਇਹ ਮੰਨ ਲਾ ਪੈਨ ਪੈਨਸਲਾਂ ਤੁਹਾਡਾ ਮਹੀਨਾ 2 ਮਹੀਨੇ ਲੰਘਾ ਸਕਦੇ, ਜਿਹੜੇ ਇਹਨਾਂ ਚੋਂ ਸਬਜ਼ੀ ਉੱਗਣੀ ਆ।
ਹਾਂ, ਤੇ ਤੁਸੀਂ ਮੇਰਾ ਨੰਬਰ ਲੈ ਸਕਦੇ ਹੋ।
ਨੰਬਰ ਬੋਲੋ ਬਾਈ।
ਮੇਰਾ ਨੰਬਰ ਹੈ 98767 51212।
ਜੀ।
ਮੈਂ ਦੁਬਾਰਾ ਰਿਪੀਟ ਕਰ ਦਿੰਦਾ ਜੀ, 98767 51212। ਤੁਸੀਂ ਆਰਡਰ ਪਾ ਸਕਦੇ ਹੋ, WhatsApp ਕਰ ਸਕਦੇ ਹੋ।
WhatsApp
ਅੱਜ ਆਰਡਰ ਪਾਉਂਦੇ ਹੋ, ਕੱਲ੍ਹ ਨੂੰ ਤੁਹਾਡੇ ਘਰੇ ਆਰਡਰ ਪਹੁੰਚ ਜਾਊ।
ਜੀ, ਜੀ। ਆਹ ਬਾਈ ਦਾ ਨੰਬਰ ਆ, ਸਕਰੀਨਸ਼ਾਟ ਕਰ ਲਿਓ।
ਹਾਂ, ਬੋਰਡ ਵੀ।
ਹੋਰ ਜਾਣਕਾਰੀ ਲੈਣੀ ਹੈ ਜਿਹੜੀ ਬਾਈ ਦੀ ਤੁਸੀਂ, ਮਤਲਬ ਵੀ ਆਹ ਤਾਂ ਉੱਪਰ ਬਾਈ ਦੀ ਵੀਰੇ ਉੱਡੀ ਜੇ ਜਾਂਦਾ, ਦਿਖਦਾ ਨਹੀਂ ਹੈਗਾ। ਤੁਸੀਂ ਇੱਕ ਵਾਰੀ ਉਹੀ ਬੋਲ ਦਿਓ, ਉਹੀ ਬੋਲ।
ਨੰਬਰ ਤਾਂ ਵੈਸੇ ਬੋਲਤਾ ਸੀ, ਮੈਂ।
ਨੰਬਰ ਬੋਲਤਾ, ਹਾਂ।
98767 51212।
51212। ਇਹਦੇ ਤੇ ਤੁਸੀਂ ਮੰਨ ਲਾ ਬਾਈ ਨਾਲ ਸੰਪਰਕ ਕਰ ਸਕਦੇ ਆ। ਜੇ ਕਿਸੇ ਨੇ ਘਰੇ ਆਪਦੀ ਸ਼ੋਭਾ ਵਧਾਉਣੀ ਆ, ਪੰਜਾਬੀ ਨੂੰ ਪਿਆਰ ਕਰਦਾ, ਪੰਜਾਬੀ ਲਿਖਤ ਨੂੰ ਪਿਆਰ ਕਰਦਾ ਏ, ਪੰਜਾਬੀ ਪੜ੍ਹਨ ਨੂੰ ਪਿਆਰ ਕਰਦਾ, ਤਾਂ ਆਹ ਬਾਈ ਨਾਲ ਵੀ ਤੁਸੀਂ ਲਾਜ਼ਮੀ ਐਦਾਂ ਦੀਆਂ ਬਾਈ ਚੀਜ਼ਾਂ ਬਣਾਉਂਦਾ ਜਿਹੜੀਆਂ ਘਰੇ ਆਪਣੀ ਘਰ ਦੀ ਸ਼ੋਭਾ ਵਧਾ ਸਕਦੀਆਂ। ਪੰਜਾਬੀ ਬੋਲੋ ਤੇ ਪੰਜਾਬੀ ਪੜ੍ਹੋ। ਕਿਉਂ ਬਾਈ, ਐਦਾਂ ਹੀ ਹੈ ਨਾ?
ਬਿਲਕੁਲ।
ਹਾਂ, ਧੰਨਵਾਦ ਵੀਰੇ।
ਮਿਹਰਬਾਨੀ ਵੀਰ ਜੀ।